ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਕਹਿੰਦੇ ਨੇ ਕਿ ਹੌਸਲਾ ਹੋਵੇ ਤਾਂ ਵੱਡੀ ਤੋਂ ਵੱਡੀ ਮੁਸ਼ਕਲ ਵੀ ਦੂਰ ਹੁੰਦੀ ਹੈ, ਤੇ ਹੌਸਲੇ ਦੀ ਇੱਕ ਐਸੀ ਮਿਸਾਲ ਦੇ ਨਾਲ ਅੱਜ ਤੁਹਾਡੇ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ ਲੁਧਿਆਣਾ ਨਿਵਾਸੀ ਪੱਚੀ ਸਾਲਾ ਸ਼ੁਭਮ ਸਿੰਗਲਾ, ਜਿਨ੍ਹਾਂ ਦੇ ਵੱਲੋਂ ਬੇਸ਼ੱਕ ਜ਼ਿੰਦਗੀ ਦੇ ਵਿੱਚ ਕਾਫੀ ਮੁਸ਼ਕਿਲਾਂ ਦੇਖੀਆਂ, ਪਰ ਆਪਣੇ ਹੌਸਲੇ ਦੇ ਨਾਲ ਦੂਜੇ ਹੀ ਅਟੈਂਪਟ ਦੇ ਵਿੱਚ ਰਾਜਸਥਾਨ ਜੁਡੀਸ਼ੀਅਲ ਸਰਵਿਸ ਨੂੰ ਪਾਰ ਕਰਕੇ ਹੁਣ ਜੱਜ ਬਣ ਚੁੱਕੇ ਨੇ। ਸਾਡੇ ਨਾਲ ਮੌਜੂਦ ਨੇ ਸ਼ੁਭਮ ਸਿੰਗਲਾ, ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਜੀ, ਬਹੁਤ ਬਹੁਤ ਵਧਾਈ ਪਹਿਲਾਂ ਤਾਂ ਕਿ ਬੇਸ਼ੱਕ ਕਾਫੀ ਮੁਸ਼ਕਿਲਾਂ ਤੁਸੀਂ ਦੇਖੀਆਂ, ਪਰ ਹੁਣ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ।
ਜੀ, ਧੰਨਵਾਦ ਜੀ।
ਸ਼ੁਭਮ ਜੀ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਇਹ ਦੱਸੋ, ਤੁਸੀਂ ਵੀਲ ਚੇਅਰ ਤੇ ਅਸੀਂ ਤੁਹਾਨੂੰ ਦੇਖ ਦੇਖ ਪਾ ਰਹੇ ਹਾਂ, ਇਹ ਕੀ ਪ੍ਰੋਬਲਮ ਹੈ ਤੁਹਾਨੂੰ ਜਿਸ ਕਰ ਜਿਸ ਦੇ ਚਲਦੇ ਤੁਸੀਂ ਵੀਲ ਚੇਅਰ ਤੇ ਹੋ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇੱਕ ਜੈਨੇਟਿਕ ਡਿਸਆਰਡਰ ਹੈ ਜਿਹਨੂੰ ਆਪਾਂ ਲਿੰਬ-ਗਰਡਲ ਮਸਕੂਲਰ ਡਿਸਟ੍ਰੋਫੀ ਜਾਂ ਸ਼ਾਰਟ ਦੇ ਵਿੱਚ ਕੈਲਪੇਨੋਪੈਥੀ ਦੇ ਨਾਮ ਨਾਲ ਜਾਣਦੇ ਹਾਂ। ਇਹ ਇੱਕ ਜੈਨੇਟਿਕ ਡਿਸਆਰਡਰ ਹੈ ਜਿਹਦੇ ਸਿੰਪਟਮਸ ਮਤਲਬ ਵੇਰੀ ਕਰਦੇ ਹਰ ਪਰਸਨ ਨੂੰ ਕਦੋਂ ਸ਼ੋ ਹੁੰਦੇ ਆ। ਜੇਕਰ ਆਪਾਂ ਗੱਲ ਕਰੀਏ ਵੀਲਚੇਅਰ ਦੀ, ਇਹ ਪਿਛਲੇ ਮੈਂ ਤਕਰੀਬਨ ਦੋ ਢਾਈ ਸਾਲ ਤੋਂ ਵੀਲਚੇਅਰ ਯੂਜ਼ ਕਰ ਰਿਹਾ।
ਤੇ ਦੋ ਢਾਈ ਸਾਲ ਤੋਂ ਤੁਸੀਂ ਵੀਲ ਚੇਅਰ ਤੇ ਹੋ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਦੋ ਵਾਰ ਤੁਸੀਂ ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਪੇਪਰ ਅਟੈਂਪਟ ਕੀਤੇ ਤੇ ਦੂਜੇ ਅਟੈਂਪਟ ਦੇ ਵਿੱਚ ਕਾਮਯਾਬੀ ਮਿਲੀ ਹੈ। ਕਿਸ ਤਰ੍ਹਾਂ ਦਾ ਰਿਹਾ ਇਹ ਸਾਰਾ ਸਫ਼ਰ?
ਜੇ ਮੈਂ ਦੱਸਣਾ ਚਾਹਾਂ ਕਿ ਮੇਰਾ ਸਫ਼ਰ ਹੈ ਜੋ ਇਹਦੇ ਅੰਦਰ ਮੈਂ ਬਹੁਤ ਚੀਜ਼ਾਂ ਸਿੱਖੀਆਂ ਨੇ। ਆਪਾਂ ਗੱਲ ਕਰੀਏ ਕਿ ਪੜ੍ਹਾਈ ਦੇ ਅੰਦਰ ਵੀ ਬਹੁਤ ਚੀਜ਼ਾਂ ਸਿੱਖੀਆਂ ਔਰ ਜ਼ਿੰਦਗੀ ਦੇ ਵੀ ਬਹੁਤ ਚੀਜ਼ਾਂ ਸਿੱਖੀਆਂ। ਜਦ ਆਪਾਂ ਨੂੰ ਕੋਈ ਫਸਟ ਅਟੈਂਪਟ ਦੇ ਅੰਦਰ ਕੋਈ ਫੇਲੀਅਰ ਆਉਂਦਾ ਤਾਂ ਉਸ ਤੋਂ ਬੰਦਾ ਉਹ ਬਹੁਤ ਜ਼ਿਆਦਾ ਕੁਝ ਸਿੱਖਦਾ ਹੈ।
ਤੇ ਦੂਜੇ ਅਟੈਂਪਟ ਦੇ ਵਿੱਚ ਕਿੰਨਵਾਂ ਰੈਂਕ ਤੁਹਾਡਾ ਆਇਆ, ਕਿਸ ਤਰ੍ਹਾਂ ਕਲੀਅਰ ਕੀਤਾ, ਕੀ ਚੁਣੌਤੀਆਂ ਸੀਗੀਆਂ ਸਾਰੇ ਇਸ ਅਟੈਂਪਟ ਨੂੰ ਕਲੀਅਰ ਕਰਨ ਦੇ ਵਿੱਚ?
ਜੀ, ਮੇਰਾ ਫੋਰਟੀ ਥਰਡ ਰੈਂਕ ਰਿਹਾ ਜੀ। ਜੇਕਰ ਆਪਾਂ ਗੱਲ ਕਰੀਏ ਚੁਣੌਤੀਆਂ ਦੀ, ਦੇਖੋ ਜੀ, ਮੈਂ ਦੱਸਣਾ ਚਾਹਾਂ ਕਿ ਜੋ ਵੀ ਬੱਚੇ ਕੰਪੀਟੀਟਿਵ ਐਗਜ਼ਾਮਸ ਲਈ ਤਿਆਰੀ ਕਰ ਰਹੇ ਹੈ ਜਾਂ ਦੇ ਰਹੇ ਹੈ, ਤਾਂ ਉਹਦੇ ਅੰਦਰ ਚੁਣੌਤੀਆਂ ਹਰ ਬੱਚੇ ਨੂੰ ਆਉਂਦੀਆਂ ਨੇ। ਕਦੇ ਵੀ ਆਪਾਂ ਨੂੰ ਫੇਲੀਅਰ ਆਉਂਦਾ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਕਿ ਉਸ ਫੇਲੀਅਰ ਤੋਂ ਉੱਭਰ ਕੇ ਦੁਬਾਰਾ ਪੇਪਰ ਦੇਣਾ ਅਗਲੇ ਸਾਲ। ਤਾਂ ਮੈਂ ਕਹਿਣਾ ਚਾਹਾਂਗਾ ਕਿ ਜੋ ਔਨਲਾਈਨ ਐਜੂਕੇਸ਼ਨ ਹੈ, ਜੋ ਕੋਵਿਡ ਤੋਂ ਬਾਅਦ ਮਤਲਬ ਜ਼ਿਆਦਾ ਦੁਨੀਆ ਨੇ ਸ਼ਿਫਟ ਕੀਤਾ ਔਨਲਾਈਨ, ਉਹ ਮੇਰੇ ਲਈ ਇੱਕ ਬਹੁਤ ਵੱਡੀ ਸਹਿਯੋਗ ਰਿਹਾ ਮੇਰੇ ਲਈ। ਉਰਵੀ ਜੇ ਬਰਾੜ ਸਰ ਹੈ ਜੀ, ਚੰਡੀਗੜ੍ਹ ਐਸ ਐਲ ਆਈ, ਉਹਨਾਂ ਨੇ ਮੈਨੂੰ ਆਪਣਾ ਔਨਲਾਈਨ ਕੋਚਿੰਗ ਦਾ ਪੂਰਾ ਐਕਸੈਸ ਦਿੱਤਾ ਹੋਇਆ ਸੀਗਾ, ਤਾਂ ਉਹਦੇ ਨਾਲ ਮੈਂ ਆਪਣੀ ਪੜ੍ਹਾਈ ਬਹੁਤ ਸਹੀ ਤਰੀਕੇ ਨਾਲ ਕਰ ਪਾਇਆ।
ਤਾਂ ਮਨ 'ਚ ਕਦੋਂ ਆਇਆ ਕਿ ਹਾਂ ਵੀ ਜੁਡੀਸ਼ੀਅਲ ਕਲੀਅਰ ਕਰਨੀ ਹੈ, ਕਿ ਸ਼ੁਰੂ ਤੋਂ ਹੀ ਸੁਪਨਾ ਸੀਗਾ, ਕਿ ਕਦੋਂ ਤੋਂ ਇਹ ਸਾਰਾ ਮਨ ਦੇ ਵਿੱਚ ਵਿਚਾਰ ਆਇਆ?
ਅੱਜ ਪਹਿਲਾਂ ਮੇਰਾ ਸ਼ੁਰੂ ਤੋਂ ਸੁਪਨਾ ਸੀਗਾ ਕਿ ਆਪਾਂ ਸਕੂਲ ਟਾਈਮ ਤੋਂ ਪੜ੍ਹਦੇ ਹਾਂ ਕਿ ਜੋ ਵੀ ਆਪਣੇ ਸੁਤੰਤਰਤਾ ਸੈਨਾਨੀ ਸੀਗੇ, ਚਾਹੇ ਮਹਾਤਮਾ ਗਾਂਧੀ ਹੋਣ, ਨਹਿਰੂ ਹੋਣ, ਪਟੇਲ ਹੋਣ, ਅੰਬੇਡਕਰ ਹੋਣ, ਉਹ ਸਾਰੇ ਲਾਅ ਬੈਕਗਰਾਊਂਡ ਤੋਂ ਸੀਗੇ। ਤਾਂ ਉਹਨਾਂ ਤੋਂ ਇੰਸਪਾਇਰ ਹੋ ਕੇ ਮੈਂ ਸੋਚਿਆ ਸੀਗਾ ਕਿ ਮੈਂ ਵੀ ਲਾਅ ਫੀਲਡ ਵਿੱਚ ਆਉਣਾ ਹੈ। ਲੇਕਿਨ ਲਾਅ ਦੇ ਦੌਰਾਨ ਮੈਂ ਦੇਖਿਆ ਕਿ ਜੁਡੀਸ਼ਰੀ ਦੀ ਸਾਈਡ ਵੀ ਆਪਾਂ ਜਾ ਸਕਦੇ ਹਾਂ ਆਪਣੇ ਸਮਾਜ ਲਈ ਕੁਝ ਕਰਨ ਲਈ। ਤਾਂ ਪਿਛਲੇ ਆਪਣੇ ਫਾਈਨਲ ਈਅਰ ਤੋਂ ਬਾਅਦ ਮੈਂ ਆਪਣੀ ਕੋਚਿੰਗ ਸਟਾਰਟ ਕੀਤੀ ਜੁਡੀਸ਼ਰੀ ਲਈ।
ਤੇ ਕਿਸ ਤਰ੍ਹਾਂ ਰਿਹਾ ਸਫ਼ਰ?
ਅੱਜ ਸਫ਼ਰ ਮੇਰਾ ਬਹੁਤ, ਮਤਲਬ ਜੋ ਮੇਰੇ ਪਰਿਵਾਰ ਦਾ, ਮੇਰੇ ਮਾਤਾ ਪਿਤਾ ਦਾ ਔਰ ਮੇਰੇ ਜਿੰਨੇ ਵੀ ਫਰੈਂਡ ਸਰਕਲ ਹੈ, ਉਹਨਾਂ ਦਾ ਬਹੁਤ ਯੋਗਦਾਨ ਰਿਹਾ। ਉਹਨਾਂ ਦੀ ਬਦੌਲਤ ਮੇਰਾ ਜੋ ਸਫ਼ਰ ਸੀ ਉਹ ਮੈਂ ਅੱਜ ਪੂਰਾ ਕਰ ਪਾਇਆ।
ਤਾਂ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਕਿਸ ਤਰ੍ਹਾਂ ਦੇ ਦਿਓ ਜੀ ਰਾਜ ਰਾਜਕੁਮਾਰ ਜੀ, ਬੇਟੇ ਨੇ ਵੱਡੀ ਉਪਲਬਧੀ ਹਾਸਿਲ ਕੀਤੀ ਹੈ, ਬੇਸ਼ੱਕ ਚੁਣੌਤੀਆਂ ਬਹੁਤ ਸੀਗੀਆਂ, ਜਦੋਂ ਇਹ ਚੁਣੌਤੀਆਂ ਤੁਹਾਡੇ ਸਾਹਮਣੇ ਆਈਆਂ ਉਸ ਤੋਂ ਬਾਅਦ ਜਿਹੜੀ ਇਹ ਅਟੈਂਪਟ ਕਲੀਅਰ ਕੀਤਾ, ਕਿੰਨੀ ਕੁ ਖੁਸ਼ੀ ਆ?
ਸ਼ੁਭਮ ਪੜ੍ਹਾਈ 'ਚ ਸ਼ੁਰੂ ਤੋਂ ਹੀ ਬਹੁਤ ਹੁਸ਼ਿਆਰ ਸੀਗਾ ਜੀ, ਬਹੁਤ ਸੋਹਣਾ ਪੜ੍ਹਦਾ ਸੀਗਾ। ਸਾਰੇ ਮਤਲਬ ਜਦੋਂ ਵੀ ਸਾਡੇ ਘਰ ਕਿਸੇ ਗੈਸਟ ਨੇ ਆਉਣਾ ਜਾਂ ਇਹਨੇ ਕਿਸੇ ਕੋਲ ਚੱਲ ਜਾਣਾ, ਇਹਦੇ ਚਿਹਰੇ ਨੂੰ ਦੇਖ ਕੇ ਕਹਿੰਦਾ, ਯਾਰ ਇੰਨਾ ਹੁਸ਼ਿਆਰ ਮੁੰਡਾ ਤੁਹਾਡਾ, ਕਿਉਂਕਿ ਹਰੇਕ ਗ ਗੱਲ ਨੂੰ ਡੀਪਲੀ ਕਰਦਾ ਸੀਗਾ, ਦੇਖਦਾ ਸੀਗਾ ਅਤੇ ਹਰੇਕ ਗੱਲ ਦੇ ਵਿੱਚ ਜੇ ਸਫ਼ਰ ਕਰ ਰਹੇ ਹਾਂ ਤਾਂ ਉਹਦੇ ਵਿੱਚ ਵੀ ਇਹ ਕਹਿੰਦਾ ਸੀ ਵੀ ਆਪਾਂ ਨੂੰ ਇੱਦਾਂ ਚੱਲਣਾ ਚਾਹੀਦਾ ਹੈ, ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਪੜ੍ਹਾਈ ਦੇ ਵਿੱਚ ਲਾ ਲਓ, ਜਦੋਂ ਪੜ੍ਹਦਾ ਸੀਗਾ, ਕਈ ਬੱਚੇ ਇਹਦੇ ਦੋਸਤ ਸੀਗੇ ਜਿਹੜੇ ਕਈ ਅਸਮਰਥ ਹੁੰਦੇ ਸੀਗੇ, ਸਕੂਲ 'ਚ ਜੇ ਕਿਤੇ ਛੁੱਟੀ ਲੱਗ ਗਈ ਤਾਂ ਇਹਨੇ ਉਹਨਾਂ ਨੂੰ ਇੰਨੀ ਗੌਰ ਨਾਲ ਉਹ ਕਰਨਾ ਵੀ ਵੀਰੇ ਆਪਾਂ ਪਿੱਛੇ ਨਹੀਂ ਰਹਿਣਾ ਹੈਗਾ, ਪੜ੍ਹਨਾ। ਤਾਂ ਇਹਨੂੰ ਇੱਕ ਦੋਸਤ ਇਹਦਾ ਕਾਫੀ ਹੈਲਪਲੈਸ ਸੀਗਾ, ਉਹਦੇ ਫਾਦਰ ਨਹੀਂ ਸੀਗੇ, ਉਹਨੂੰ ਵੀ ਮਤਲਬ ਇਹ ਪੜ੍ਹਾਈ ਜਾਂਦਾ ਸੀਗਾ ਰਾਤ ਨੂੰ ਗਿਆਰਾਂ ਬਾਰਾਂ, ਦਸ ਗਿਆਰਾਂ ਵਜੇ ਤੱਕ ਪੜ੍ਹਾਉਂਦਾ ਸੀ ਵਿਚਾਰਾ ਤੁਰ ਕੇ। ਵੀ ਜੇ ਸਕੂਲ 'ਚ ਕੰਮ ਕਰਿਆ ਜਾਂਦਾ, ਉਹ ਕਿਸੇ ਸ਼ੋਪ 'ਤੇ ਲੱਗਿਆ ਹੋਇਆ ਸੀਗਾ। ਵੀ ਇੰਨਾ ਕੁ ਇਹਨੂੰ ਉਹ ਸੀਗਾ ਵੀ ਪੜ੍ਹਾਉਣ ਦਾ ਵੀ ਸ਼ੌਂਕ ਸੀਗਾ ਦੂਜੇ ਨੂੰ ਇਕੱਲਾ। ਕਈ ਤਾਂ ਬੱਚੇ ਆਪਦੇ ਲਈ ਹੁੰਦਾ ਵੀ ਮੈਂ ਆਪਣੇ ਲਈ ਹੀ ਕਰਾਂ, ਪਰ ਇਹ ਦੂਜਿਆਂ ਲਈ ਵੀ ਇੱਕ ਬਹੁਤ ਹਾਰਡ ਵਰਕ ਕਰਕੇ ਰਾਜੀ ਸੀਗਾ ਵੀ ਕੋਈ ਪਿੱਛੇ ਨਾ ਰਹੇ ਮੇਰਾ ਸਾਥੀ ਜਾਂ ਮੇਰਾ ਭੈਣ ਭਰਾ। ਇਹਦੀ ਸੋਚ ਇਹ ਤੀ ਸ਼ੁਰੂ ਤੋਂ। ਤਾਂ ਹੁਣ ਤਾਂ ਚਲੋ ਕੋਈ ਖੁਸ਼ੀਆਂ ਦਾ ਟਿਕਾਣਾ ਹੀ ਨਹੀਂ, ਹੁਣ ਤਾਂ ਪਰਮਾਤਮਾ ਨੇ ਬਹੁਤ ਵੱਡੀ ਉਪਲਬਧੀ ਇਹਨੂੰ ਦਿੱਤੀ ਹੈ। ਬਹੁਤ ਸੋਹਣਾ ਇਹਨੇ ਪਾਸ ਕੀਤਾ, ਸਾਰੇ ਦੋਸਤ ਮਿੱਤਰ ਸਾਰੇ ਵਧਾਈਆਂ ਦੇ ਰਹੇ ਨੇ।
ਸ਼ੁਭਮ ਦੇ ਮਾਤਾ ਜੀ ਮੌਜੂਦ ਨੇ ਨਾਲ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਬੇਸ਼ੱਕ ਵੱਡੀ ਚੁਣੌਤੀ ਆਈ, ਜਦੋਂ ਇਹ ਚੁਣੌਤੀ ਆਈ ਕਿਸ ਤਰ੍ਹਾਂ ਦਾ ਉਦੋਂ ਤੁਹਾਨੂੰ ਮਹਿਸੂਸ ਹੋਇਆ, ਪਰ ਹੁਣ ਉਸ ਚੁ- ਸਾਰੀਆਂ ਚੁਣੌਤੀਆਂ ਨੂੰ ਪਾਰ ਕਰਕੇ ਬੇਟੇ ਨੇ ਵੱਡੀ ਉਪਲਬਧੀ ਹਾਸਲ ਕੀਤੀ ਹੈ?
ਹਾਂਜੀ ਸਰ, ਸਰ ਉਹ ਤਾਂ ਅਸੀਂ ਸਭ ਕੁਝ ਭੁੱਲ ਗਏ, ਸਾਨੂੰ ਤਾਂ ਹੁਣ ਉਹ ਕੁਝ ਵੀ ਨਹੀਂ ਯਾਦ ਹੈਗਾ, ਜਿਹੜੀਆਂ ਇਹਦੀਆਂ ਪਿਛਲੀਆਂ ਗੱਲਾਂ ਸਭ ਕੁਝ ਭੁੱਲ ਗਏ ਅਸੀਂ। ਸਾਨੂੰ ਤਾਂ ਹੁਣ ਜੋ ਇਹਦਾ ਅੱਜ ਦਾ ਸਭ ਕੁਝ ਉਹੀ ਹੈ ਸਾਡੇ ਲਈ। ਤਾਂ ਹੁਣ ਇਹਨੇ ਸਾਨੂੰ ਬਹੁਤ ਕੁਝ ਕਰਕੇ ਦਿਖਾਤਾ, ਇਹਨੇ ਜਿਹੜੀ ਇਹ ਹਾਸਲ ਕੀਤੀ ਹੈ ਆਪਣੀ ਕੀਤਾ। ਅਸੀਂ ਬਲਕਿ ਬਾਕੀ ਬੱਚਿਆਂ ਲਈ ਵੀ ਇਹਨੇ ਇੱਕ ਮਿਸਾਲ ਬਣਾਈ ਹੈ ਇਹ ਕਿ ਹਾਂ, ਅਗਰ ਆਪਾਂ ਵੀਲਚੇਅਰ 'ਤੇ ਬੈਠੇ ਆਪਾਂ ਕੁਝ ਨਹੀਂ ਕਰ ਸਕਦੇ, ਤਾਂ ਇਹਨੂੰ ਕਰਕੇ ਦਿਖਾਇਆ ਕਿ ਹਾਂ, ਆਪਾਂ ਕੁਝ ਕਰ ਸਕਦੇ ਹਾਂ।
ਤਾਂ ਲੱਗਿਆ ਸੀ ਜਦੋਂ ਇਹ ਵੀਲ ਚੇਅਰ ਤੇ ਬੈਠੇ ਉਦੋਂ ਅ, ਲੱਗਿਆ ਸੀਗਾ ਕਿ ਹਾਂ ਵੀ ਹੁਣ ਦੁਨੀਆ ਕਾਫੀ ਮੁਸ਼ਕਿਲ ਹੋ ਜਾਏਗੀ ਜਾਂ ਕੁਝ ਇਸ ਇਸ ਤਰ੍ਹਾਂ ਦਾ ਮਨ ਦੇ ਵਿੱਚ ਆਇਆ ਸੀ?
ਨਹੀਂ ਸਰ, ਸਾਨੂੰ ਇਹ ਕਦੀ ਮਹਿਸੂਸ ਹੀ ਨਹੀਂ ਹੋਇਆ ਸੀ, ਕਿਉਂਕਿ ਸ਼ੁਰੂ ਤੋਂ ਹੀ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ। ਸਾਨੂੰ ਇਹ ਪਤਾ ਸੀ ਕਿ ਇਹਨੇ ਕੁਝ ਕਰਕੇ ਦਿਖਾਉਣਾ ਸਾਨੂੰ, ਉਹ ਕਰਕੇ ਦਿਖਾਇਆ ਵੀ ਇਹਨੇ ਅੱਜ ਸਾਨੂੰ।
ਕਿੰਨੀ ਕੁ ਖੁਸ਼ੀ ਹੈ?
ਸਰ, ਉਹ ਖੁਸ਼ੀ ਦਾ ਤਾਂ ਸਾਡਾ ਅੱਜ ਕੋਈ ਠਿਕਾਣਾ ਹੀ ਨਹੀਂ ਹੈਗਾ।
ਅੱਜ ਤਾਂ ਸਾਡੀ ਖੁਸ਼ੀ ਦਾ ਕੋਈ, ਅਸੀਂ ਕਹਦੇ ਨਾ ਕੁਛ, ਸਾਨੂੰ ਕੁਛ ਯਾਦ ਹੀ ਨਹੀਂ ਪਿਛਲੀਆਂ, ਧਰਤੀ ਪੈਰ ਹੀ ਨਹੀਂ ਲੱਗਦੇ ਸਾਡੇ ਤਾਂ।
ਧਰਤੀ 'ਤੇ
ਤਾਂ ਅੱਗੇ ਮਾਂ-ਬਾਪ ਦੇ ਨਾਮ ਦੇ ਨਾਲ ਬੇਟੇ ਦਾ ਨਾਮ ਜਾਣਿਆ ਜਾਂਦਾ, ਹੁਣ ਬੇਟੇ ਦੇ ਨਾਮ ਦੇ ਨਾਲ ਮਾਂ-ਬਾਪ ਨੂੰ ਮਾਂ-ਬਾਪ ਨੂੰ ਪਹਿਚਾਣਿਆ ਜਾਵੇਗਾ ਕਿ ਸ਼ੁਭਮ ਜਿਹੜਾ ਜੱਜ ਹੈ ਉਸਦੇ ਮਾਂ-ਬਾਪ ਨੇ।
ਸਾਡਾ ਨਾਮ ਜਾਣਿਆ ਉਸਦੇ ਪੇਰੈਂਟਸ ਨੇ ਇਹ। ਹਾਂਜੀ ਹਾਂ ਸਰ, ਉਹ ਤਾਂ ਹੈ ਹੀ।
ਇਹਦਾ ਹੌਲੀ
ਇਹ ਤਾਂ ਇੱਕ ਮਾਲਕ ਵੱਲੋਂ ਕੋਈ ਇਹਨੂੰ ਉਹ ਮਿਲੀ ਹੈ, ਵਰਦਾਨ ਹੈ। ਦੇਖੋ ਕਿ ਇਹਦੇ ਨਾਮ ਨਾਲ ਅੱਜ ਅਸੀਂ ਜਾਣੇ ਜਾਵਾਂਗੇ, ਸਾਰੀ ਫੈਮਿਲੀ ਹੋਈ ਇਹਦੇ ਨਾਮ ਨਾਲ ਅੱਜ। ਉਹ ਤਾਂ।
ਤਾਂ ਬੇਟਾ ਜੱਜ ਬਣ ਗਿਆ ਜੀ, ਕੀ ਕਹਿਣਾ ਚਾਹੋਗੇ?
ਸਾਰਿਆਂ ਦੇ ਬੱਚੇ ਪੜ੍ਹਨ, ਖੁਸ਼ੀਆਂ 'ਚ ਰਹਿਣ, ਸਾਰਿਆਂ ਦੇ ਪੜ੍ਹ ਕੇ ਜੱਜ ਬਣਨ। ਅਤੇ ਇਹਦੇ ਇਹ ਇਹਦਾ ਇਕੱਲਾ ਇਹ ਨਹੀਂ ਸੀ ਪੜ੍ਹਾਈ 'ਚ ਵੀ, ਉਸ ਤੋਂ ਇਲਾਵਾ ਜਿਵੇਂ ਕ੍ਰਿਕਟ 'ਚ ਬਹੁਤ ਵ ਬਹੁਤ ਸੋਹਣਾ ਰੁਝਾਨ ਸੀ ਇਹਦਾ, ਬਹੁਤ ਵਧੀਆ ਖੇਡਦਾ ਸੀਗਾ। ਜੇ ਅੱਜ ਵੀ ਕਿਸੇ ਗੇਮ 'ਚ ਗੱਲ ਕਰੀਏ ਵੀ ਜੇ ਇੱਕ ਗੇਂਦ ਦੀ ਵੀ ਗੱਲ ਕਰੀਏ ਕਿਹੜੇ ਮੈਚ ਦੀ ਗੇਂਦ ਹੈ, ਤਾਂ ਇਹਨੇ ਦੱਸ ਦੇਣੀ ਫਲਾਣੇ ਮੈਚ ਦੀ ਹੈ ਜਾਂ ਹੋਰ ਦੀ ਹੈ, ਇੰਨੀ ਕੁ ਨੌਲੇਜ ਹੈ। ਅਤੇ ਮਿਊਜ਼ਿਕ 'ਚ, ਗਿਟਾਰ 'ਚ ਇੰਨਾ ਵਧੀਆ ਟੀਚਰ ਜਿਹੜੇ ਜਿਹਦੇ ਨਾਲ ਖੇਡ ਲਿਆ ਜਾਂ ਮਿਲ ਲਿਆ, ਸਾਰੇ ਉਹਨੂੰ ਇੰਨਾ ਕੁ ਪਿਆਰ ਕਰਦੇ ਨੇ ਬਹੁਤ ਜ਼ਿਆਦਾ। ਮਤਲਬ ਗੇਮਾਂ ਦਾ ਇੰਨਾ ਕੁ ਸ਼ੌਂਕ ਸੀਗਾ, ਪ੍ਰੋ ਕਬੱਡੀ ਮੈਨੂੰ ਐਂ ਲੱਗਦਾ ਵੀ ਅਸੀਂ ਇੱਕ ਵਾਰੀ ਸਪੈਸ਼ਲ ਜਦੋਂ ਪੰਜਾਬ 'ਚ ਇੱਥੇ ਹੋਈ ਸੀ ਆਪਣੇ ਪੰਚਕੂਲੇ, ਉਹ ਵੀ ਦੇਖ ਕੇ ਆਏ ਵੀ ਬੱਚੇ 'ਚ ਇੰਨਾ ਕੁ ਹੌਸਲਾ ਸੀ ਇਹਦੇ 'ਚ ਵੀ ਕੋਈ ਅਸਮਾਨ 'ਤੇ ਪਹੁੰਚਣ ਵਾਲੀ ਗੱਲ ਸੀ ਇਹਦੀ, ਇੰਨਾ ਹੌਸਲਾ ਐਡਾ ਵੱਡਾ। ਸ ਇਕੱਲਾ ਇਹਨੂੰ ਸਾਨੂੰ ਸਾਰਿਆਂ ਨੂੰ ਹੌਸਲਾ ਦੇ ਕੇ ਰੱਖਦਾ ਸਾਰਿਆਂ ਨੂੰ।
ਤਾਂ ਹੌਸਲੇ ਦੀ ਵੱਡੀ ਮਿਸਾਲ ਤੁਸੀਂ ਪੇਸ਼ ਕੀਤੀ ਆ, ਪਰ ਬੇਸ਼ੱਕ ਤੁਸੀਂ ਇਹ ਮਿਸਾਲ ਪੇਸ਼ ਕੀਤੀ ਆ, ਪਰ ਕਈ ਬੱਚੇ ਐਸੇ ਹੁੰਦੇ ਨੇ ਜਿਹੜੇ ਥੋੜ੍ਹੀ ਜਿਹੀ ਜਿਹੜੀ ਮੁਸ਼ਕਿਲ ਦੇ ਵਿੱਚ ਆਉਣ ਦੇ ਨਾਲ ਨਿਰਾਸ਼ ਹੋ ਕੇ ਘਰ ਬੈਠ ਜਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਜੀ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੋ ਚੀਜ਼ਾਂ ਆਪਣੇ ਹੱਥ ਵਿੱਚ ਨਹੀਂ ਹਨ, ਆਪਾਂ ਉਹਨਾਂ ਵੱਲ ਨਾ ਧਿਆਨ ਦੇਈਏ। ਜੋ ਚੀਜ਼ਾਂ ਆਪਣੇ ਹੱਥ ਵਿੱਚ ਹਨ, ਜਿੰਨਾ ਵੀ ਆਪਣੇ ਕੰਟਰੋਲ ਵਿੱਚ ਹੈ, ਚਾਹੇ ਦਸ ਪਰਸੈਂਟ ਹੈ, ਪੰਜ ਪਰਸੈਂਟ ਹੈ, ਆਪਾਂ ਉਸ 'ਤੇ ਧਿਆਨ ਦੇ ਕੇ ਆਪਾਂ ਆਪਣਾ ਜੀਵਨ ਬਿਹਤਰ ਬਣਾਈਏ, ਆਪਾਂ ਆਪਣੇ ਸਮਾਜ ਨੂੰ ਇੱਕ ਬਹੁਤ ਚੰਗਾ ਸਮਾਜ ਬਣਾਈਏ। ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਾਂ ਕਿ ਆਪਾਂ ਜ਼ਿਆਦਾ ਰਿਜ਼ਲਟ ਫੋਕਸਡ ਨਾ ਹੋ ਕੇ ਆਪਾਂ ਆਪਣਾ ਕਰਮ ਵੱਲ ਆਪਾਂ ਆਪਣੇ ਧਿਆਨ ਦੇਈਏ ਜੀ।
ਤਾਂ ਚੁਤਾਲੀ ਟੋਟਲ ਸਿਲੈਕਟ ਹੋਏ ਨੇ, ਤਰਤਾਲੀਵਾਂ ਰੈਂਕ ਤੁਹਾਡਾ ਵਾ। ਉਮੀਦ ਸੀਗੀ ਕਿ ਇਸ ਵਾਰ ਜਿਹੜਾ ਵਾ ਕਲੀਅਰ ਹੋ ਜਾਏਗਾ, ਕਿਉਂਕਿ ਇਸ ਤੋਂ ਪਹਿਲਾਂ ਅਟੈਂਪਟ ਵੀ ਜਿਹੜਾ ਵਾ ਦਿੱਤਾ ਸੀ ਤੁਸੀਂ?
ਜੀ ਇਹ ਮਤਲਬ ਉਮੀਦ ਤਾਂ ਚਲੋ ਆਪਾਂ ਨਹੀਂ ਕਹਿ ਸਕਦੇ ਜਦ ਤੱਕ ਰਿਜ਼ਲਟ ਨਹੀਂ ਆਉਂਦਾ, ਕਿਉਂਕਿ ਹਰ ਬੰਦਾ ਮਿਹਨਤ ਕਰਦਾ ਹੈ। ਇਹ ਆਪਾਂ ਲੱਕ ਫੈਕਟਰ ਵੀ ਬਹੁਤ ਬੜਾ ਰਹਿੰਦਾ ਹੈ, ਤਾਂ ਮਤਲਬ ਆਪਾਂ ਕਹਿ ਸਕਦੇ ਕਿ ਉਮੀਦ ਤਾਂ ਨਹੀਂ ਕਹਿ ਸਕਦੇ, ਉਹ ਤਾਂ ਜਦੋਂ ਰਿਜ਼ਲਟ ਆਇਆ ਉਸ ਤੋਂ ਬਾਅਦ ਹੀ ਸਭ ਡਿਸਾਈਡ ਹੋਇਆ ਜੀ।
ਜੀ ਬਿਲਕੁਲ ਜੀ ਬਿਲਕੁਲ ਇਹ ਸੀਗੇ ਸ਼ੁਭਮ ਸਿੰਗਲਾ ਜਿਹੜੇ ਕਹਿ ਰਹੇ ਨੇ ਕਿ ਕਰਮ ਤੇ ਵਿਸ਼ਵਾਸ ਰੱਖਣਾ ਚਾਹੀਦਾ, ਨਾ ਕਿ ਰਿਜ਼ਲਟ ਤੇ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਤੁਸੀਂ ਕਰਮ ਕਰਦੇ ਰਹੋਗੇ ਤਾਂ ਰਿਜ਼ਲਟ ਕਿਤੇ ਨਾ ਕਿਤੇ ਉਸ ਦਾ ਜ਼ਰੂਰ ਮਿਲਦਾ ਵਾ। ਤੇ ਉਹਨਾਂ ਬੱਚਿਆਂ ਵਾਸਤੇ ਵੀ ਵੱਡੀ ਮਿਸਾਲ ਇਹਨਾਂ ਵੱਲੋਂ ਪੇਸ਼ ਕੀਤੀ ਹੈ ਜਿਹੜੇ ਛੋਟੀਆਂ-ਮੋਟੀਆਂ ਚੁਣੌਤੀਆਂ ਨੂੰ ਜਦੋਂ ਜੀਵਨ ਦੇ ਵਿੱਚ ਆਉਂਦੀਆਂ ਤੇ ਉਹ ਨਿਰਾਸ਼ ਹੋ ਕੇ ਘਰ ਬੈਠ ਜਾਂਦੇ ਨੇ ਤੇ ਹੌਸਲਾ ਹਾਰ ਜਾਂਦੇ ਨੇ, ਤੇ ਇਹ ਹੌਸਲੇ ਦੀ ਉਹ ਉਡਾਨ ਸ਼ੁਭਮ ਸਿੰਗਲੇ ਨੇ ਪੇਸ਼ ਕੀਤੀ ਹੈ ਜੋ ਕਈ ਬੱਚਿਆਂ ਦੇ ਲਈ ਮਿਸਾਲ ਬਣ ਕੇ ਸਾਹਮਣੇ ਆਵੇਗੀ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।